ਆਮ ਤੇ ਖਾਸ ਇੱਕ ਬਾਦਸ਼ਾਹ ਆਪਣੇ ਘੋੜਿਆਂ ਦੇ ਕਾਫਲੇ ਵਿੱਚ ਆਪ ਵੀ ਘੋੜੇ ਤੇ ਬੈਠਾ ਇੱਕ ਪਿੰਡ ਵਿੱਚੋਂ ਗੁਜ਼ਰ ਰਿਹਾ ਸੀ ਕਿ ਇੱਕ ਕੱਚੀ ਫਿਰਨ ਤੇ ਫਿਰਨੀ ਤੇ ਕੁਝ ਗੁਜ਼ਰੀਆਂ ਜਿੰਨਾਂ ਵਿੱਚ ਇੱਕ ਬਜ਼ੁਰਗ ਔਰਤ ਅਤੇ ਬਾਕੀ ਜਵਾਨ ਮਟਿਆਰਾਂ ਸਨ ਸਿਰ ਤੇ ਦੁੱਧ ਦਹੀਂ ਦੇ ਮਟਕੇ ਚੁੱਕੀ ਜਾ ਰਹੀਆਂ ਸਨ ਘੋੜਿਆਂ ਦੀ ਧਗੜ ਧਗੜ ਪੌੜਾਂ ਦਾ ਸ਼ੋਰ ਤੇ ਤੇਜ਼ ਹਵਾ ਨਾਲ ਉਹਨਾਂ ਦੀਆਂ ਸਾਰੀਆਂ ਦੇ ਸਿਰਾਂ ਤੋਂ ਦੁੱਧ ਦਹੀਂ ਨਾਲ ਭਰੇ ਕੱਚੀ ਮਿੱਟੀ ਦੇ ਮਟਕੇ ਥੱਲੇ ਜਾ ਪਏ ਮਟਕਿਆਂ ਮਟਕਿਆਂ ਦੀਆਂ ਠੀਕਰੀਆਂ ਬਣ ਗਈਆਂ ਤੇ ਦੁੱਧ ਦਹੀਂ ਮਿੱਟੀ ਵਿੱਚ ਰਲ ਗਏ ਮਟਿਆਰਾਂ ਥਾਵੇਂ ਬੈਠ ਕੇ ਰੋਣ ਲੱਗ ਪਈਆਂ ਰਾਜਾ ਘੋੜੇ ਤੋਂ ਉਤਰਿਆ ਮਟਿਆਰਾਂ ਦੇ ਸਿਰ ਤੇ ਹੱਥ ਰੱਖਿਆ ਖਿਮਾ ਮੰਗੀ ਤੇ ਉਹਨਾਂ ਨੂੰ ਚਾਂਦੀ ਦੀਆਂ ਮੋਹਰਾਂ ਵੀ ਦਿੱਤੀਆਂ ਜਦੋਂ ਰਾਜੇ ਦਾ ਧਿਆਨ ਬਜ਼ੁਰਗ ਊਜਰੀ ਵੱਲ ਗਿਆ ਤਾਂ ਉਸ ਨੇ ਵੇਖਿਆ ਇਹ ਕੱਲੀ ਹਾਸ ਕਿਉਂ ਰਹੀ ਹੈ ਰਾਜੇ ਨੇ ਉਹਦੇ ਵੱਲ ਮੋਹਰਾਂ ਨਾਲ ਭਰੀ ਮੁੱਠੀ ਕੀਤੀ ਤਾਂ ਹੋਰ ਉੱਚੀ ਦਿਨ ਹੱਸ ਕੇ ਬੋਲੀ ਕੀ ਹੋਇਆ ਜੇ ਚਾਰ ਸਿਰ ਦੁੱਧ ਡੁੱਲ ਗਿਆ ਮੈਂ ਤੇਰੇ ਪੈਸੇ ਨਹੀਂ ਲਵਾਂਗੀ ਇਹ ਕੀ ਕੋਈ ਵੱਡਾ ਨੁਕਸਾਨ ਹੈ ਬੀਬੀ ਤੂੰ ਕੱਲੀ ਕਿਉਂ ਹੱਸ ਰਹੀ ਹੈ ਰਾਜੇ ਨੇ ਸਵਾਲ ਕੀਤਾ ਖਾਸ ਗੱਲਾਂ ਆਮ ਲੋਕਾਂ ਨੂੰ ਨਹੀਂ ਦੱਸੀ ਦੀਆਂ ਉਹ ਨੇ ਬਹੁਤ ਠਰਮੇ ਨਾਲ ਜਵਾਬ ਦਿੱਤਾ ਬੀਬੀ ਮੈਂ ਆਮ ਲੋਕ ਨਹੀਂ ਬਾਦਸ਼ਾਹ ਹਾਂ ਮੇ ਮੇਰੀਆਂ ਨਜ਼ਰਾਂ ਵਿੱਚ ਤੂੰ ਖਾਸ ਨਹੀਂ ਪਰ ਤੂੰ ਹੱਸ ਕਿਉਂ ਰਹੀ ਹੈ ਜ਼ਰੂਰੀ ਪੁੱਛਣਾ ਹਾਂ ਤਾਂ ਫਿਰ ਆਮ ਬੰਦਿਆਂ ਬੰਦਿਆ ਸੁਣ ਜਿਸ ریاست ਵਿੱਚ ਮੈਂ ਜਵਾਨ ਹੋਈ ਉੱਥੇ ਦਾ ਬਾਦਸ਼ਾਹ ਬੜਾ ਕਮੀਨਾ ਸੀ ਉਹ ਹਰ ਨਵੀਂ ਵਿਆਹੀ ਨੂੰ ਮਕਲਾਵੇ ਵਾਲੀ ਰਾਤ ਉਸ ਕੋਲ ਕੱਟਨੀ ਪੈਂਦੀ ਸੀ ਪਰ ਮੇਰੇ ਪਤੀ ਨੇ ਸਾਡੇ ਵਿਆਹ ਦੀ ਪਹਿਨਕ ਹੀ ਬਾਦਸ਼ਾਹ ਨੂੰ ਨਹੀਂ ਪਹਿਣ ਦਿੱਤੀ ਸਾਡੇ ਇੱਕ ਪੁੱਤਰ ਪੈਦਾ ਹੋਇਆ ਤੇ ਫਿਰ ਮੇਰਾ ਪਤੀ ਲਾਮ ਨੂੰ ਕਮਾਈਆਂ ਕਰਨੇ ਚਲਿਆ ਗਿਆ ਪਿੱਛੋਂ ਬਾਦਸ਼ਾਹ ਤੱਕ ਮੇਰੇ ਹੁਸਨ ਦੀ ਖਬਰ ਪੁੱਜ ਗਈ ਤੇ ਉਹਦੇ ਨੌਕਰ ਮੈਨੂੰ ਜਬਰੀ ਚੁੱਕ ਕੇ ਲੈ ਗਏ ਅਤੇ ਮੈਂ ਇੱਕ ਸਧਾਰਨ ਔਰਤ ਬਾਦਸ਼ਾਹ ਦੀ ਰਖੀਲ ਬਣ ਗਈ ਤੇ ਫਿਰ ਕਈ ਵਰੇ ਬੀਤ ਗਏ ਮੇਰਾ ਪਤੀ ਕਈ ਵਰਿਆਂ ਪਿੱਛੋਂ ਜਦੋਂ ਕਮਾਈਆਂ ਕਰਕੇ ਮੁੜਿਆ ਤਾਂ ਉਹਨੂੰ ਪਤਾ ਲੱਗਾ ਕਿ ਘਰ ਉਜੜ ਗਿਆ ਹੈ ਕਿਸੇ ਤਰ੍ਹਾਂ ਉਸਨੇ ਮੇਰੇ ਨਾਲ رابطہ ਕਾਇਮ ਕੀਤਾ ਤੇ ਮੈਨੂੰ ਪੁੱਛਿਆ ਜੇ ਜੇ ਤਾਂ ਤੂੰ ਆਪਣੀ ਮਰਜ਼ੀ ਨਾਲ ਲਾਈ ਆ ਤਾਂ ਠੀਕ ਹੈ ਤੇ ਜੇ ਬਾਦਸ਼ਾਹ ਜਬਰੀ ਚੁੱਕ ਕੇ ਲਿਆਇਆ ਤਾਂ ਦੱਸ ਮੈਂ ਕੋਈ ਹੀਲਾ ਕਰਾਂਗਾ ਮੈਂ ਕਿ ਰੱਬ ਦੇ ਬੰਦਿਆ ਰੱਬ ਦੇ ਵਾਸਤੇ ਮੈਨੂੰ ਲੈ ਚੱਲ ਮੈਂ ਇੱਥੇ ਇੱਕ ਦਿਨ ਹੋਰ ਨਹੀਂ ਰਹਿਣਾ ਚਾਹੁੰਦੀ ਤੇ ਫਿਰ ਮੈਂ ਉਹਨੂੰ ਦੱਸਿਆ ਕਿ ਬਾਦਸ਼ਾਹ ਹਰ ਮੰਗਲਵਾਰ ਦੀ ਰਾਤ ਇੱਕ ਪਹਾੜੀ ਜੰਗਲ ਦੀ ਕਿਸੇ ਇਕਾਂਤ ਥਾਂ ਤੇ ਗੁਜ਼ਾਰਦਾ ਹੈ ਤੇ ਮੈਂ ਉਸ ਦੇ ਨਾਲ ਹੁੰਦੀ ਹਾਂ ਤੇ ਸਾਰਾ ਪਤਾ ਟਿਕਾਣਾ ਦੱਸ ਦਿੱਤਾ ਮੇਰਾ ਪਤੀ ਇੱਕ ਰਾਤ ਪਹਿਲਾਂ ਹੀ ਆ ਕੇ ਉਸ ਥਾਂ ਤੇ ਲੁੱਕ ਗਿਆ ਅੱਧੀ ਰਾਤ ਜਦੋਂ ਬਾਦਸ਼ਾਹ ਕੋਕ ਸੁੱਤਾ ਪਿਆ ਸੀ ਪਹਿਰੇਦਾਰ ਸੌ ਰਹੇ ਸਨ ਤਾਂ ਮੇਰਾ ਪਤੀ ਆਇਆ ਤੇ ਉਸ ਨੇ ਤੀਜ ਧਾਰ ਹਥਿਆਰ ਨਾਲ ਬਾਦਸ਼ਾਹ ਦੀ ਧੌਣ ਧੜ ਤੋਂ ਅਲੱਗ ਕਰ ਦਿੱਤੀ ਸਾਨੂੰ ਪਤਾ ਸੀ ਕਿ ਬਾਦਸ਼ਾਹ ਨੂੰ ਮਾਰਨ ਦਾ ਹਰਜਾਨਾ ਕੀ ਹੋਵੇਗਾ ਫਿਰ ਅਸੀਂ ਰਾਤ ਦੇ ਕੁੱਪ ਹਨੇਰੇ ਵਿੱਚ ਜੰਗਲ ਦੀ ਘੁੰਮਣ ਘੇਰੀ ਵਿੱਚ ਫਸ ਗਏ ਅਗਲੀ ਆਫਤ ਇਹ ਪਈ ਕਿ ਇੱਕ ਨਾਗ ਜੋ ਫਨ ਫਲਾ ਕੇ ਫੁਕਾਰੇ ਮਾਰ ਰਿਹਾ ਸੀ ਨੇ ਸਾਡਾ ਰਾਹ ਘੇਰ ਲਿਆ ਮੇਰੇ ਪਤੀ ਨੇ ਕਿਹਾ ਤੂੰ ਅੱਗੇ ਨਿਕਲ ਇਹਨੂੰ ਮੈਂ ਵੇਖਦਾ ਹਾਂ ਮੇਰੀਆਂ ਅੱਖਾਂ ਸਾਹਮਣੇ ਨਾਗ ਨੇ ਉਸ ਨੂੰ ਇੱਕ ਵਾਰ ਨਹੀਂ ਸਗੋ ਕਈ ਵਾਰ ਦੱਸਿਆ ਤੇ ਉਹ ਅੱਖਾਂ ਹੀ ਮੀਚ ਗਿਆ ਕੱਲੀ ਜਿੰਦੜੀ ਜੰਗਲ ਦਾ ਰਾਹ ਤੇ ਮਾਮਲੇ ਭਾਰੇ ਪੈਣੇ ਹੀ ਸਨ ਦਿਨ ਚੜਿਆ ਤਾਂ ڈاکੂਆਂ ਨੇ ਮੈਨੂੰ ਘੇਰ ਲਿਆ ਮੇਰਾ ਹੁਸਨ ਵੇਖ ਕੇ ਉਹ ਹੋਸ਼ ਗਵਾ ਬੈਠੇ ਇੱਕ ਆਖੇ ਮੈਂ ਤੈਨੂੰ ਲੈ ਕੇ ਜਾਵਾਂਗਾ ਦੂਜਾ ਕਹੇ ਏਡੀ ਸੋਹਣੀ ਤੂੰ ਇਹ ਮੇਰੀ ਬਣੇਗੀ ਫਿਰ ਤੀਜਾ ਚੌਥਾ ਸਾਰੇ ਦਾਵੇਦਾਰ ਬਣ ਗਏ ਝਗੜਾ ਸੁਣ ਕੇ ਉਹਨਾਂ ਦਾ ਸਰਦਾਰ ਆਣ ਟਪ ਗਿਆ ਉਹ ਕਿੱਲ ਕੇ ਬੋਲਿਆ ਨਹੀਂ ਇਸ پری ਨੂੰ ਕੋਈ ਨਹੀਂ ਲੈ ਜਾਵੇਗਾ ਡਾਕੂਆਂ ਵਾਲਾ ਕੰਮ ਕਰਦੇ ਹਾਂ ਇਹਦਾ ਮੁੱਲ ਵਟਾਂਗੇ ਤੇ ਫਿਰ ਉਹਨਾਂ ਨੇ ਤੇਰ ਬੜੇ ਮਹਿੰਗੇ ਭਾ ਮੈਨੂੰ ਕੋਠੇ ਤੇ ਵੇਚ ਦਿੱਤਾ ਮੈਂ ਵੇਸ਼ਵਾ ਬਣ ਗਈ ਤੇ ਫੁੱਲਾਂ ਤੋਂ ਮਲੂਕ ਜਿੰਦੜੀ ਹਵਸੀ ਮਰਦਾਂ ਨੇ ਨੋਚ-ਨੋਚ ਕੇ ਖਾ ਲਈ ਸਿਤਮ ਜਰੀਫੀ ਦੀ ਹੱਦ ਇੱਥੇ ਵੀ ਨਹੀਂ ਮੁੱਕੀ ਇੱਕ ਰਾਤ ਜੋ ਗਾਹਕ ਬਣ ਕੇ ਆਪਣੀ ਹਵਸ ਮਿਟਾ ਕੇ ਗਿਆ ਉਸ ਨੇ ਧਰਤੀ ਤੇ ਆਸਮਾਨ ਕੰਬਣ ਲਾ ਦਿੱਤੇ ਉਹ ਮੇਰਾ ਉਹੀ ਪੁੱਤਰ ਸੀ ਜਿਸ ਨੂੰ ਮੈਂ ਚਾਰ ਵਰਿਆਂ ਦੀ ਨੂੰ ਕੱਲਾ ਛੱਡ ਆਈ ਸੀ ਮੈਂ ਤਾਂ ਉਸ ਨੂੰ ਨੈਣ ਨਕਸ਼ ਤੇ ਹੱਥਾਂ ਪੈਰਾਂ ਤੋਂ ਪਛਾਣ ਲਿਆ ਸੀ ਕਿ ਇੰਨਾ ਸੋਹਣਾ ਬੁਰਾ ਕਰਮ ਕਰਨ ਵਾਲਾ ਹੈ ਤਾਂ ਮੇਰਾ ਪੁੱਤ ਹੀ ਪਰ ਉਹਨੂੰ ਦੱਸਦੀ ਕਿਵੇਂ ਕਿ ਮਾਂ ਤੇਰੀ ਵੇਸਵਾ ਕਿਨੇ ਬਣਾਈ ਹੈ ਇਹ ਦੁੱਖ ਤਾਂ ਅੰਦਰ ਜਰ ਲਿਆ ਪਰ ਦੂਜਾ ਪੁੱਤ ਦਾ ਭਾਰ ਜਰਿਆ ਨਾ ਗਿਆ ਨਸੂਰ ਬਣ ਕੇ ਕੋਹ ਨੂੰ ਮਾਰਨ ਲੱਗਾ ertid ਤੇ ਪਾਪ ਨਹੀਂ ਮਹਾਪਾਪ ਦਾ ਸਿਖਰ ਸੀ ਇੱਕ ਦਿਨ ਫੈਸਲਾ ਕੀਤਾ ਕਿ ਆਪਣੇ ਆਪ ਨੂੰ ਹੱਥੀਂ ਚਿਖਾ ਵਿੱਚ ਚਿੰਨ ਕੇ ਲੰਬੂ ਲਾ ਲੈਣ ਨਾਲ ਹੀ ਮਨ ਨੂੰ ਸ਼ਾਂਤੀ ਹੋ ਸਕਦੀ ਹੈ। ਕੋਠੇ ਤੋਂ ਭੱਜ ਕੇ ਇੱਕ ਸਮੁੰਦਰ ਕਿਨਾਰੇ ਚਲੀ ਗਈ। ਲੱਕੜਾਂ ਇਕੱਠੀਆਂ ਕੀਤੀਆਂ ਤੇ ਉਹਨਾਂ ਵਿੱਚ ਆਪਣੇ ਆਪ ਨੂੰ ਚੰਨ ਲਿਆ। ਉੱਪਰ ਵਾਲੇ ਅੱਗੇ ਫਰਿਆਦ ਕੀਤੀ ਹੱਥ ਜੋੜੇ ਜੇ ਤੂੰ ਸੱਚੀ ਹੈ ਤਾਂ ਮੁੜ ਕੇ ਇਸ ਜਾਮੇ 'ਚ ਫੇਰ ਕਦੇ ਨਾ ਭੇਜੀਂ। ਹਾਲੇ ਮਤੀਲੀ ਲਾਉਣ ਹੀ ਲੱਗੀ ਸਾਂ। ਇੱਕ ਏਡੀ ਜ਼ੋਰ ਦੀ ਤੂਫਾਨ ਆਇਆ ਕਿ ਸਨੇ ਲੱਕੜਾਂ ਦੇ ਮੈ ਸਮੁੰਦਰ ਵਿੱਚ ਜਾ ਡਿੱਗੀ ਲੱਗਿਆ ਕਿ ਹੁਣ ਛਟਕਾਰਾ ਮਿਲ ਜਾਵੇਗਾ ਜਿਹਦੇ ਮੂਰੇ ਮੈਂ ਤਰਲੇ ਕਰਦੀ ਸੀ ਉਹ ਮੌਤ ਫਿਰ ਕੰਨੀ ਖਸਕਾ ਗਈ ਘਾਟ ਤੇ ਕੱਪੜੇ ਧੋਂਦੇ ਧੋਬੀਆਂ ਨੇ ਵੇਖਿਆ ਕਿ ਸੱਸੀ ਵਾਂਗ ਕੋਈ ਰੁੜਿਆ ਹੁੰਦਾ ਉਹਨਾਂ ਨੇ ਛਾਲਾਂ ਮਾਰੀਆਂ ਤੇ ਮੈਨੂੰ ਅਦਮੋਹੀ ਨੂੰ ਬਾਹਰ ਕੱਢ ਲਿਆ ਕੜੇ ਤੇ ਪੁੱਠਾ ਪਾ ਕੇ ਪੇਟ ਵਿੱਚੋਂ ਪਾਣੀ ਨਿਕਲਿਆ ਤਾਂ ਮੈਨੂੰ ਸੁਰਤ ਆ ਗਈ ਧੋਬੀ ਆਪਸ ਵਿੱਚ ਪਹਿਲਾਂ ਹੀ ਫੈਸਲਾ ਕਰ ਚੁੱਕੇ ਸਨ ਉਹਨਾਂ ਦਾ ਵਾਰਲਾ ਵਾਰਤਾ ਲਬ ਕੀ ਸੀ ਕੋਈ ਆਖੇ ਬੜੀ ਸੋਹਣੀ ਹੈ ਗੁਜਰੀ ਲੱਗਦੀ ਹੈ ਇੰਦਰ ਦਰਬਾਰ ਵਿੱਚੋਂ ਕੋਈ ਭੱਜੀ ਲੱਗਦੀ ਹੈ ਪਤਾ ਨਹੀਂ ਕਿਹੜੇ ਦੁੱਖਾਂ ਕਰਕੇ ਸਮੁੰਦਰ ਵਿੱਚ ਛਾਲ ਮਾਰਦੀ ਤੇ ਆਖਰੀ ਦੀ ਤਸਵੀਜ਼ ਕਿਆ ਕਮਾਲ ਸੀ ਕਹਿਣ ਲੱਗਾ ਗੁਜਰ ਦੀ ਤੀਵੀਂ ਮਰ ਗਈ ਆ ਵਿਚਾਰਾ ਕੱਲਾ ਉਹਨੂੰ ਦੇ ਦਿੰਨੇ ਆ ਲਾ ਜਾ ਕੇ ਸਾਲ ਭਰ ਦੁੱਧ ਹੀ ਮੁਫਤ ਲਵਾਂਗੇ ਤੇ ਮੈਂ ਇਹ ਤਾਂ ਨਹੀਂ ਦੱਸਣਾ ਕਿ ਮੈਂ ਕੌਣ ਸੀ ਪਰ ਫਿਰ ਮੈਂ ਗੁਜਰੀ ਜ਼ਰੂਰ ਬਣ ਗਈ ਪਿਛਲੇ ਸਾਲ ਗੁਜਰ ਵੀ ਚਾਲੇ ਪਾ ਗਿਆ ਤੇ ਕੰਨ ਲਾ ਕੇ ਦਰਦ ਦਾ ਮਹਾਭਾਰਤ ਸੁਣਨ ਵਾਲੇ ਰਾਜੇ ਨੇ ਹੱਥੋਂ ਘੋੜੇ ਦੀ ਲਗਾਮ ਖਿੱਚ ਕੇ ਗੁਜਰੀ ਬੋਲੀ ਤੂੰ ਦੱਸ ਮਟਕਾ ਤੇ ਦੁੱਧ ਗਿਆ ਤਾਂ ਕੀ ਹੋਇਆ ਮੇਰਾ ਬੱਚਾ ਹੀ ਪਹਿਲਾਂ ਕੀ ਹੈ ਤੇ ਤੈਨੂੰ ਲੱਗਦਾ ਨਹੀਂ ਤੂੰ ਆਮ ਬੰਦਾ ਹੀ ਐ ਖਾਸ ਤਾਂ ਮੈਂ ਹਾਂ